ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to my new vlog. ਅੱਜ ਦੇਖੋ, ਅੱਜ ਆਪਾਂ ਸਾਰਾ ਤਾਮਝਾਮ ਕਰਕੇ ਬੈਠੇ ਹੋਏ ਆਂ। ਅੱਜ ਆਪਾਂ ਨਵੀਂ ਡਿਸ਼ ਬਣਾਵਾਂਗੇ, ਸੈਂਡਵਿਚ ਬਣਾ ਰਹੀ ਹਾਂ, ਉਹ ਵੀ ਚਾਕਲੇਟ ਵਾਲੇ ਸੈਂਡਵਿਚ। ਇੱਥੇ ਦਲਜੀਤ ਆਪਣਾ ਕੁਛ, ਆ ਦੇਖੋ, ਇਹਨੇ ਚਾਕਲੇਟ ਆਪਣੀ ਮੈਲਟ ਕਰ ਲਈ ਹੋਈ ਆ ਤੇ ਨਾਲ ਦੇਸੀ ਘੀ ਆ। ਦੇਸੀ ਘੀ ਨਾਲ ਆਪਾਂ ਉਹ ਕਰਾਂਗੇ ਥੋੜਾ ਜਿਹਾ ਤਵੇ ਤੇ ਰੋਸਟ। ਨਾਲ ਆਪਣੇ ਕੋਲ ਮਲਾਈ ਆ ਤੇ ਨਾਲ ਹੈਗਾ ਹਰਸ਼ੀ ਸਿਰਪ। ਜਦੋਂ ਦਾ ਲਿਆਂਦਾ, ਮੈਂ ਬਿਲਕੁਲ ਵੀ ਨਹੀਂ ਇਹਨੂੰ ਮਤਲਬ ਖਾਇਆ ਹੈਗਾ ਜਾਂ ਪੀਤਾ ਹੈਗਾ। ਬੱਚੇ ਹੀ ਬਣਾ ਬਣਾ ਕੇ ਪੀਂਦੇ ਰਹਿੰਦੇ ਤੇ ਅੱਜ ਮੈਂ ਸੋਚਿਆ ਅੱਜ ਮੈਂ ਵੀ ਟਰਾਈ ਕਰਕੇ ਦੇਖਦੀ ਆ। ਤਾਂ ਪਹਿਲਾਂ ਲਾਵਾਂਗੇ ਮਲਾਈ ਇੱਕ ਪੀਸ ਤੇ।
ਅੱਜ ਸਾਡੇ ਵਿੱਚ ਚੈਲੰਜ ਹੋ ਰਿਹਾ, ਤੁਹਾਨੂੰ ਪਤਾ ਨਹੀਂ?
ਉਹ ਏਦਾਂ ਨਹੀਂ ਕਰੀਦਾ। ਗਾਇਜ਼, ਇੱਕ ਪਾਸੇ ਆਪਾਂ ਲਾ ਲਈ ਮਲਾਈ ਔਰ ਦੂਜੇ ਪਾਸੇ ਲਾਵਾਂਗੇ ਹਰਸ਼ੀ। ਨਹੀਂ ਕਰਨਾ, ਚਮਚ ਨਾਲ ਕਰੀਦਾ ਵਾ। ਤੂੰ ਹਰਸ਼ੀਜ਼ ਨਹੀਂ ਲਾਣਾ ਪੱਕਾ? ਮੈਂ ਅੱਜ ਹਰਸ਼ੀਜ਼ ਵਾਲਾ ਉਹ ਖਾਊਂਗੀ ਸੈਂਡਵਿਚ। ਦਿਲਜੀਤ ਬਣਾ ਰਿਹਾ ਆਪਣਾ ਚਾਕਲੇਟ ਵਾਲਾ ਸੈਂਡਵਿਚ। ਅੱਜ ਅਸੀਂ ਸਾਰਿਆਂ ਨੇ ਐਕਸਪੈਰੀਮੈਂਟ।
ਨਹੀਂ ਮੰਮੀ, ਤੁਹਾਨੂੰ ਪਤਾ ਨਹੀਂ, ਮੈਂ ਇੰਨੀ ਦੇਰ ਦਾ ਦੱਸੀ ਜਾ ਰਿਹਾ ਆ, ਤੁਹਾਡੇ ਅੰਦਰ ਔਰ ਮੇਰੇ ਅੰਦਰ ਚੈਲੰਜ ਹੋ ਰਿਹਾ ਹੈ।
ਕਿਸ ਚੀਜ਼ ਦਾ ਚੈਲੰਜ?
ਕੌਣ ਜਿਹਾ ਸਭ ਤੋਂ ਜ਼ਿਆਦਾ ਵਧੀਆ ਜਿਹਾ ਬਣਾਉਂਦਾ ਹੈ।
ਅੱਛਾ, ਚਲੋ ਗਾਇਜ਼, ਸਾਡੇ 'ਚ ਹੋ ਰਿਹਾ ਚੈਲੰਜ, ਜੋ ਕਿ ਮੈਨੂੰ ਵੀ ਪਤਾ ਨਹੀਂ ਸੀਗਾ। ਬਸ ਏਦਾਂ ਲਾ ਲਿਆ। ਤੇਰੇ 'ਚ ਕੱਲੀ ਮਲਾਈ ਲਾਣੀ ਆ? ਅੰਮ੍ਰਿਤ ਖਾਊਗਾ ਕੱਲੀ ਮਲਾਈ ਵਾਲਾ ਟੋਸਟ, ਆਈ ਮੀਨ ਸੈਂਡਵਿਚ। ਧਿਆਨ ਨਾਲ, ਇਹ ਬਹੁਤ ਜ਼ਿਆਦਾ ਨਿਕਲਦੀ ਆ। ਮੈਂ ਤੇਰੀ ਥੋੜੀ ਜਿਹੀ ਚਾਕਲੇਟ ਯੂਜ਼ ਕਰ ਸਕਦੀ? ਬਸ, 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 ਕੌੜਾ ਹੋ ਜਾਊਗਾ ਨਹੀਂ ਤਾਂ।
ਕਰ ਲਓ, ਵੈਸੇ ਵੀ ਥੋੜੀ ਜਿਹੀ ਬਚੀ ਹੈ।
Thank you. Diljit ਨੇ ਮੈਨੂੰ ਥੋੜੀ ਚਾਕਲੇਟ ਦੇਤੀ ਆਪਣੀ।
ਚਮਚ।
ਤੇਰਾ ਤਵੇ ਤੇ ਰੋਸਟ ਕਰਦਾਂ ਅੰਮ੍ਰਿਤ?
ਕਰ ਦੋ।
ਓ ਸ਼ਨੀ ਮਹਾਰਾਜ। ਹਾਂਜੀ।
ਟੇਸਟੀ।
ਮੇਰੇ ਲਈ ਬਹੁਤ ਜ਼ਿਆਦਾ ਕਰ ਦੀ ਲਾਈਨ।
ਬਸ।
ਦੋ, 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 ਦੋ।
ਗਾਇਜ਼, ਸਾਡੇ ਸਾਰਿਆਂ ਦੇ ਜਿਹੜੇ ਸੈਂਡਵਿਚ ਆ, ਉਹ ਬਣ ਕੇ ਰੈਡੀ ਹੋ ਚੁੱਕੇ ਆ। ਮੈਂ ਥੋੜਾ ਆਪਣੇ ਲਈ ਰੜਿਆ ਹੋਇਆ ਬਣਾਇਆ ਸੀਗਾ ਕਿ ਮੈਨੂੰ ਰੜਿਆ ਹੋਇਆ ਪਸੰਦ ਆ।
ਗੋ, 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 ਗੋ।
ਆ ਦੇਖੋ, ਇਹਦੇ ਵਿੱਚ ਚਾਕਲੇਟ ਔਰ ਮਲਾਈ ਦੀ ਫਿਲਿੰਗ ਆ। ਇਹ ਦਲਜੀਤ ਦਾ ਕੱਲਾ ਚਾਕਲੇਟ ਵਾਲਾ, ਇਹਨੇ ਉੱਪਰ ਹਰਸ਼ੀ ਸਿਰਪ ਨਾਲ ਥੋੜੀ ਜਿਹੀ ਡਿਜ਼ਾਈਨਿੰਗ ਕੀਤੀ ਆ। ਇਹਨੇ ਆਲਮੋਸਟ ਖੁਦ ਹੀ ਬਣਾਇਆ ਦਲਜੀਤ ਨੇ ਆਪਣਾ। ਔਰ ਇਹ ਰਿਹਾ ਮੇਰੇ ਅੰਮ੍ਰਿਤ ਦਾ, ਜਿਹੜਾ ਕਿ ਸਿੰਪਲ ਮਲਾਈ ਵਾਲਾ, ਕਿਉਂਕਿ ਅੰਮ੍ਰਿਤ ਨੇ ਕਿਹਾ ਸੀ ਕਿ ਮੈਨੂੰ ਮਲਾਈ ਵਾਲਾ ਹੀ ਪਸੰਦ ਆ, ਮੇਰੇ ਵਿੱਚ ਹਰਸ਼ੀਜ਼ ਨਾ ਪਾਇਓ। ਤੇ ਅੰਮ੍ਰਿਤ ਦਾ ਮਲਾਈ ਵਾਲਾ। ਇਹ ਲਓ ਜੀ। ਚਲੋ ਹੁਣ ਉਹਨੂੰ ਟੇਸਟ ਕਰਦੇ ਆਂ ਕਿਹੋ ਜਿਹਾ ਬਣਿਆ।
ਗਾਇਜ਼, ਹੁਣ ਇਹਨੂੰ ਆਪਾਂ ਟੇਸਟ ਕਰਕੇ ਦੇਖਦੇ ਕਿਵੇਂ ਦਾ ਬਣਿਆ। ਚਲੋ ਸਾਰੇ ਇਕੱਠੇ ਟੇਸਟ ਕਰੋ। ਬਹੁਤ ਟੇਸਟੀ ਮੇਰੇ ਵਾਲਾ। ਤੇਰੇ ਵਾਲਾ?
ਬਹੁਤ ਟੇਸਟੀ ਬਣਿਆ।
ਹੈ, ਉਧਰ ਦੇਖ ਕੇ ਕਹਿ।
ਬਹੁਤ ਟੇਸਟੀ ਬਣਾ ਭਾਈ।
ਸੱਚੀ ਗਾਇਜ਼, ਬਹੁਤ ਟੇਸਟੀ ਹਰਸ਼ੀਜ਼ ਚਾਕਲੇਟ ਔਰ ਮਲਾਈ ਵਾਲਾ ਸੈਂਡਵਿਚ। ਹੁਣ ਅੰਮ੍ਰਿਤ ਟੇਸਟ ਕਰੂਗਾ ਉਹਦਾ ਕਿਹੋ ਜਿਹਾ। ਗਾਇਜ਼, ਹੁਣ ਅੰਮ੍ਰਿਤ ਆਪਣਾ ਟੇਸਟ ਕਰ ਰਿਹਾ। ਕੈਸਾ ਹੈ?
ਸਵਾਦ।
ਸਵਾਦ। ਦਿਲਜੀਤ?
ਬਹੁਤ ਜ਼ਿਆਦਾ।
ਮੇਰਾ ਵੀ ਬਹੁਤ ਟੇਸਟੀ ਹੈ।
ਮੰਮੀ, ਇੱਦਾਂ ਕਰਦੇ ਆ, ਮੰਮੀ, ਇੱਕ ਚੀਜ਼ ਕਰੀਏ। ਇੱਥੇ ਰੱਖੋ। ਰੱਖੋ ਤਾਂ।
ਸੀਰੀਅਸਲੀ ਬਹੁਤ ਜ਼ਿਆਦਾ ਟੇਸਟੀ ਆ। ਮੈਂ ਮਲਾਈ ਵਾਲਾ ਨਹੀਂ ਖਾਣਾ, I don't like ਕੱਲਾ ਮਲਾਈ ਵਾਲਾ। ਗਾਇਜ਼, ਹੁਣ ਮੈਂ ਪੀ ਰਹੀ ਹਾਂ ਆਪਣਾ ਸ਼ੇਕ ਇਹਦੇ ਵਿੱਚ ਪਾ ਕੇ। ਬਹੁਤ ਟੇਸਟੀ ਆ। ਅੱਛਾ ਗਾਇਜ਼, ਹੁਣ ਆਪਣੇ ਘਰੇ ਲੱਗ ਰਿਹਾ inverter ਦੀ ਫਿਟਿੰਗ ਹੋ ਰਹੀ ਆ। ਭਾਜੀ ਹੁਣ inverter ਦੀ ਫਿਟਿੰਗ ਕਰ ਰਹੇ ਸੀ ਤੇ ਉਸ ਸਾਈਡ ਰੱਖਾਂ। ਉਹ ਯਾਰ, ਵਧੀਆ ਨਹੀਂ ਲੱਗ ਰਿਹਾ। ਭਾਜੀ, ਇੱਥੇ ਹੀ ਆਊਗਾ ਇਹ inverter?
ਠੀਕ ਹੈ, ਠੀਕ ਹੈ ਉਹ।
ਤਾਂ ਕੋ ਨਹੀਂ, ਥੋੜਾ ਅੱਗੇ ਉਹ ਸਿਲੰਡਰ ਕੱਢ ਦੋ ਚਾਹੇ।
ਅੱਗੇ ਨੂੰ ਰੱਖ ਦਾਂਗੇ।
ਹਾਂ, ਅੱਗੇ ਕਰ ਦੋ, ਕਿਉਂਕਿ ਆ ਦੇਖਿਓ ਜਲੂਸ ਨਿਕਲ ਗਿਆ ਪੂਰਾ ਸੋਫੇ ਦਾ। ਗਾਇਜ਼, ਅੱਜ ਫਾਈਨਲੀ ਮੇਰੇ nails ਰਿਮੂਵ ਕਰਨ ਦਾ ਟਾਈਮ ਆ ਗਿਆ ਵਾ, ਕਿਉਂਕਿ ਇਹ ਦੇਖੋ ਟੁੱਟ ਚੁੱਕੇ ਨੇ। ਆ ਦੇਖੋ, ਤਾਂ ਹੁਣ ਇਹਨਾਂ ਨੂੰ ਆਪਾਂ ਰਿਮੂਵ ਕਰ ਦਾਂਗੇ। ਆ ਦੇਖੋ, ਤੇ ਅਮਰੀ, ਉਹ ਸੂਈ ਜੀ ਲਿਆਈ ਜਰਾ। ਹਾਏ, ਅਮਰੀ ਦੇ ਨੇਲ ਨਾਲ ਚਿਪਕਿਆ ਪਿਆ, ਇਹ ਜਾਊਗਾ ਮੇਰਾ ਨੇਲ ਵੀ ਅੱਧਾ ਦਾ ਅੱਧਾ। ਲਿਆਈ ਬੇਟੇ ਪਲੀਜ਼। ਵੈਸੇ ਮੈਨੂੰ ਬਹੁਤ ਸੋਹਣੇ ਲੱਗੇ, ਮੈਨੂੰ ਕਿ ਸਾਰਿਆਂ ਨੂੰ ਬਹੁਤ ਪਸੰਦ ਆਏ ਸੀਗੇ। ਤਾਂ ਅੱਜ ਇਹਨੂੰ ਆਪਾਂ ਰਿਮੂਵ ਕਰ ਦਾਂਗੇ, ਕਿਉਂਕਿ ਇਹ ਨਾ ਬਹੁਤ ਅੱਗੇ ਤੱਕ ਆਏ ਪਏ ਆ ਔਰ ਆਹ ਵਾਲਾ ਆਲਰੇਡੀ ਟੁੱਟ ਚੁੱਕਿਆ। ਇਹ ਨਹੀਂ ਬੇਟੇ।
ਉਹ ਚੱਲ ਜਾਏਗਾ, ਕੋਈ ਨਾ, ਕੋਈ ਨਾ।
ਜਲ ਇਹਨੂੰ ਮੈਂ ਕੀ ਕਰਾਂ, ਕੀ ਕਰਾਂ ਇਹਨੂੰ ਵੈਸੇ?
ਛਿੱਲ ਦੋ।
ਨਹੀਂ, ਇਹਦੇ ਨਾਲ ਨਹੀਂ ਹੋਣਾ। ਉਹ ਨਹੀਂ ਯਾਰ, ਉਹ ਸੂਈ ਲਿਆ ਕੇ ਦੇ। ਓ ਉਤਰ ਗਿਆ ਗਾਇਜ਼।
ਬਾਅਦ ਚੋਂ ਫਿਰ ਤੁਸੀਂ ਇੱਕ ਨਵਾਂ ਐਸਾ ਦਵਾ ਕੇ ਦੋਗੇ ਮੈਨੂੰ।
ਹੁਣ ਆਹ ਵਾਲਾ ਕਰਾਵਾਂਗੇ।
ਐਸਾ ਇੱਕ ਤੁਸੀਂ ਦਵਾ ਕੇ ਦੋਗੇ ਹੁਣ ਮੈਨੂੰ ਨਵਾਂ, ਕਿਉਂਕਿ ਇਹ ਖਰਾਬ ਹੋ ਜਾਂਦੇ ਆ ਨੋ ਦੇ ਉੱਤੇ ਮਾਰਨ ਤੇ।
ਹੁਣ ਆਪਾਂ ਨੈਕਸਟ ਨੂੰ ਉਤਾਰਾਂਗੇ।
ਆ ਨਹੀਂ ਹੁੰਦਾ, ਤਾਂ ਮੈਂ ਇੱਕ ਨੋ ਤੇ ਉਤਾਰਤਾ।
ਇਹ ਉਤਰ ਜੂਗਾ ਆਸਾਨੀ ਨਾਲ। ਯਾਰ, ਮੈਨੂੰ ਸੂਈ ਚਾਹੀਦੀ ਆ। ਅਮਰੀ, ਜਾ ਸੂਈ ਲਿਆ ਕੇ ਦੇ। ਮੈਂ ਲਿਆਂਦੀ ਸੂਈ, ਹੁਣ ਇਹਦੇ ਨਾਲ ਨਾ ਆਸਾਨੀ ਨਾਲ ਉਤਰ ਜਾਣਗੇ।
ਯੈਸ, ਇਹ ਦੇਖੋ, ਉਤਰ ਗਿਆ, ਬਿਨਾਂ ਕਿਸੇ ਦਰਦ ਤੋਂ ਉਤਰ ਗਿਆ ਨੇਲ। ਇਹ ਲਓ, ਬਾਕੀ ਵੀ ਉਤਾਰਦੇ ਆ ਹੁਣ ਆਪਾਂ। ਬੜੀ ਦਿੱਕਤ ਸੀ ਨਾ ਮੇਰੇ nails ਤੋਂ ਸਾਰਿਆਂ ਨੂੰ। ਵੈਸੇ ਵੀ ਇਹਦਾ ਟਾਈਮ ਆ ਗਿਆ ਸੀਗਾ ਹੁਣ। ਇਹਦੀ ਜਿਹੜੀ ਆ ਸੀ ਨਾ, ਬਹੁਤ ਹੀ ਜ਼ਿਆਦਾ ਪਤਲੀ ਸੀਗੀ ਲੇਅਰ ਜਿਹੜੀ ਸੀ ਜੈਲ। ਇਹ ਮੈਂ ਜੈਲ extension, ਇਹ ਨਾ ਜਿਹੜੇ ਐਕਰੈਲਿਕ ਕਰਾਏ ਨਾ, ਉਹਨਾਂ ਨੇ ਮੈਨੂੰ ਬਹੁਤ ਦਰਦ ਦਿੱਤੀ ਜਿੰਨੀ ਵਾਰੀ ਵੀ ਮੈਂ ਐਕਰੈਲਿਕ ਕਰਵਾਏ ਆ। ਬਟ ਮੈਂ ਦੋ ਵਾਰੀ ਜੈਲ ਕਰਵਾਏ, ਜੈਲ ਮੇਰੇ ਸਹੀ ਰਹੇ, ਬਿਨਾਂ ਕਿਸੇ ਦਰਦ ਤੋਂ ਨਾ ਰਿਮੂਵ ਹੋ ਜਾਂਦੇ ਸੀਗੇ। ਇਹ ਵਾਲਾ ਥੋੜਾ ਦਰਦ ਕਰ ਰਿਹਾ ਵਾ। ਇਹ ਦਰਦ ਕਿਉਂ ਕਰ ਰਿਹਾ ਬਈ? ਆਇਆ ਰਿਕਾਰਡ ਹੈ। ਲਓ ਜੀ, ਫਾਈਨਲੀ ਮੇਰੇ ਨੇਲ ਐਕਸਟੈਂਸ਼ਨਸ ਰਿਮੂਵ ਹੋ ਚੁੱਕੇ ਆ, ਜਿਹੜੇ ਕਿ ਬਹੁਤ ਸੋਹਣੇ ਸੀਗੇ। ਪਰ ਇੱਕ ਗੱਲ ਆ, ਮੈਂ ਇੰਨਾ ਘਰ ਦਾ ਕੰਮ ਕੀਤਾ, ਕੱਪੜੇ ਧੋਏ, ਝਾੜੂ ਪੋਚਾ ਲਾਇਆ, ਬਟ ਮਜਾਲ ਆ ਇਹਦਾ ਇੱਕ ਵੀ ਸਟੋਨ ਉਤਰਿਆ ਹੋਵੇ। ਇਹਦਾ ਇੱਕ ਵੀ ਸਟੋਨ ਨਹੀਂ ਉਤਰਿਆ ਹੈਗਾ, ਸਿੰਗਲ ਸਿੰਗਲ ਸਟੋਨ ਵੀ। ਕਾਫੀ ਵਧੀਆ ਸੀਗੇ, ਮੈਨੂੰ ਬਹੁਤ ਪਸੰਦ ਸੀਗੇ। ਤੇ ਦੇਖੋ ਹੁਣ ਮੈਂ ਨੈਕਸਟ ਜਿਹੜੇ extension ਆ, ਉਹ ਕਿਹੋ ਜਿਹੇ ਕਰਾਨੀ ਆ। ਤੁਸੀਂ ਮੈਨੂੰ ਸੁਜੈਸਟ ਕਰ ਸਕਦੇ ਵੀ ਮੈਂ ਅਗਲੇ extension ਕਿਹੜੇ ਕਰਾਵਾਂ। ਮੈਨੂੰ ਬਹੁਤ ਪਸੰਦ ਸੀ ਵੈਸੇ। Bye bye nail extension, bye bye. <laughs> ਪਿੱਛੇ ਹੀ ਡਿੱਗ ਗਏ। ਬਾਏ ਬਾਏ ਮੇਰੇ ਪੁਰਾਣੇ ਨੇਲ extension. ਰੁਕ ਜਾ। ਗਾਇਜ਼, ਹੁਣ ਮੈਂ ਇੱਧਰ ਆਪਣੇ ਲਈ ਬਣਾ ਰਹੀ ਹਾਂ ਪੈਕ। ਇਹ ਆ ਬੇਸਨ, ਇਹਦੇ ਚ ਪਾਵਾਂਗੇ ਥੋੜੀ ਜਿਹੀ ਹਲਦੀ ਤੇ ਇਹਦੇ ਚ ਪਾਵਾਂਗੇ ਦਹੀਂ। ਹੁਣ ਇਹਦਾ ਇੱਕ ਬੈਟਰ ਬਣਾਵਾਂਗੇ ਪੈਕ। ਉਹਨੂੰ ਮੈਂ ਆਪਣੇ ਲਾਉਂਗੀ ਫੇਸ ਤੇ, ਦਹੀਂ, ਬੇਸਨ ਔਰ ਹਲਦੀ ਦਾ ਪੈਕ।
और मम्मी।
ਔਰ ਇੱਧਰ ਮੈਂ ਰੱਖੀ ਹੋਈ ਸਬਜ਼ੀ।
क्या बन रहा है जी?
ਔਰ ਇੱਧਰ ਹਜੇ ਭਾਂਡੇ ਮੈਂ ਧੋਣੇ ਆ।
क्या बन रहा?
ਤੁਸੀਂ ਬਣੇ ਰਹੋ ਮੇਰੇ ਵਲੌਗ ਦੇ ਨਾਲ, ਮਿਲਦੇ ਥੋੜੀ ਦੇਰ ਬਾਅਦ 'ਚ ਤੁਹਾਨੂੰ। ਔਰ ਗਾਇਜ਼, ਇੱਧਰ ਮੈਂ ਖੂਬ ਸਾਰਾ ਧਨੀਆ ਸਾਫ਼ ਕਰ ਲਿਆ ਹੋਇਆ ਵਾ, ਕਿਉਂਕਿ ਅੱਜ ਮੈਂ ਬਣਾਉਂਗੀ ਧਨੀਏ ਔਰ ਪੁਦੀਨੇ ਦੀ ਚਟਨੀ। ਆਹ ਪੱਤਾ ਸਿੱਟ ਦਿੰਨੇ ਆ ਖਰਾਬ ਵਾਲਾ। ਦੇਖੋ ਕਿੰਨਾ ਸੋਹਣਾ ਲੱਗ ਰਿਹਾ ਧਨੀਆ। ਪੁਦੀਨਾ ਵੀ ਪਿਆ ਵਾ, ਉਹ ਵੀ ਮੈਂ ਫਰਿੱਜ ਚੋਂ ਕੱਢਦੀ ਆ। ਹਰੀਆਂ ਮਿਰਚਾਂ ਪਾ ਕੇ, ਟਮਾਟਰ ਪਾ ਕੇ, ਐਨ ਵਧੀਆ ਜਿਹੀ ਘੈਂਟ ਜਿਹੀ ਚਟਣੀ ਬਣਾਵਾਂਗੇ ਧਨੀਏ ਦੀ। ਔਰ ਇੱਧਰ ਜਿਹੜਾ ਮੇਰਾ ਮਸਾਲਾ ਹੈ, ਉਹ ਮੈਂ ਭੁੰਨ ਰਹੀ ਹਾਂ।
ਗਾਇਜ਼, ਇੱਧਰ ਮੇਰੀ ਰੋਟੀ ਸਬਜ਼ੀ ਤਿਆਰ ਹੋ ਗਈ ਹੋਈ ਆ। ਆਹ ਦੇਖੋ ਜੀ ਸਬਜ਼ੀ, ਵਾਓ! ਇੱਥੇ ਆਪਾਂ ਹੋਰ ਧਨੀਆ ਪਾਵਾਂਗੇ। ਧਨੀਏ ਨਾਲ ਸਬਜ਼ੀ ਦਾ ਫਲੇਵਰ ਬਹੁਤ ਹੀ ਜ਼ਿਆਦਾ ਵਧੀਆ ਆਂਦਾ। ਚਿਕਨ ਬਣਾਇਆ ਸੀਗਾ ਮੈਂ। ਔਰ ਇੱਧਰ ਬਣ ਚੁੱਕੇ ਨੇ ਆਪਣੇ, ਓ ਮਾਈ ਗੌਡ, ਗਰਮ ਆ। ਇੱਧਰ ਬਣ ਚੁੱਕੇ ਨੇ ਜੀਰਾ ਰਾਈਸ। ਔਰ ਇੱਧਰ ਮੇਰੀ ਬਣ ਚੁੱਕੀ ਸਪੈਸ਼ਲ ਧਨੀਏ, ਫਰੈਸ਼ ਧਨੀਏ ਔਰ ਪੁਦੀਨੇ ਦੀ ਚਟਨੀ, ਜੋ ਕਿ ਮੇਰੇ ਦੇਵ ਜੀ ਲਈ ਮੈਂ ਖਾਸ ਬਣਾਈ ਆ। ਉਹਨਾਂ ਨੂੰ ਬਹੁਤ ਜ਼ਿਆਦਾ ਪਸੰਦ ਆ ਪੁਦੀਨੇ ਦੀ ਚਟਨੀ। ਵਿੱਚ ਪਿਆਜ਼, ਹਰੀ ਮਿਰਚ, ਟਮਾਟਰ ਸਾਰਾ ਕੁਝ ਪਾਇਆ। ਦੇਖਣ ਨੂੰ ਕਿੰਨੀ ਵਧੀਆ ਲੱਗਦੀ। ਕਾਫੀ ਦਿਨਾਂ ਬਾਅਦ ਬਣਾਈ ਆ। ਔਰ ਇਹ ਚਟਨੀ ਸਵੇਰੇ ਸਵੇਰੇ ਪਰੌਂਠਿਆਂ ਨਾਲ ਤਾਂ ਬਹੁਤ ਹੀ ਜ਼ਿਆਦਾ ਸਵਾਦ ਲੱਗਦੀ ਆ। ਤਾਂ ਇਹਨੂੰ ਢੱਕ ਕੇ ਰੱਖ ਦਿੰਨੇ ਆ ਤੇ ਇਹ ਮੇਰੇ ਦੇਵ ਜੀ ਦੀ ਆ।